ਪਈਆਂ ਗੱਡੀ ਸਰਕਾਰੀ ਵਜਈਏ ਬੰਦਿਆਂ ਦੇ ਵਿੱਚ ਦੋ ਬੰਦੇ ਦੀ ਡੈਥ ਹੋ ਗਈ ਆ ਜਦੋਂ ਮੈਂ ਸੀ ਇਹਦੇ ਮੌਕੇ ਤੇ ਹਾਜ਼ਰ ਹੋਇਆ ਆ ਨੂੰ ਫੋਨ ਕਰਕੇ ਸੱਦਾ ਗਿਆ ਪਿੰਡੂ ਕਿ ਆ ਕੰਮ ਹੋ ਗਿਆ ਜਦੋਂ ਆਏ ਆ ਨੂੰ ਕੁਛਲੇ ਆਉਂਦੇ ਆਉਂਦੇ ਆ ਤੇ ਲਾਸ਼ਾਂ ਗੱਡੀ ਚ ਵਾਗੇ ਤੇ ਝੋਣੇ 'ਚ ਡਿੱਗ ਪਿਆ ਝੋਣੇ ਦੀ ਕਿਨ ਕੁ ਵਾਰੀ ਕਰੋ ਕੋਈ ਵੀ ਪੁੱਟਾ ਝੋੜਦਾ ਬੱਚੇ ਦਾ ਡੱਗਾ ਵਾ ਫਿਰ ਕਹਿ ਰਿਹਾ ਵੀ 130 ਦੀ ਸਪੀਡ ਦੇ ਮੋੜ ਤੇ ਰਹੀ ਮੋੜ ਤੇ ਤਾਂ ਗੱਡੀ ਕੋਈ ਨੁਕਸਾਨ ਨਹੀਂ ਹੋਇਆ ਵੇਖਿਆ ਜਾ ਸਕਦਾ ਜੇ ਇਹ ਝੂੜ ਮਾਰਦੇ ਨੇ ਸਿਰਫ ਉਹਦਾ ਮੀਟਰ ਗੱਡੀ ਟੁੱਟਾ ਵਾ ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੇ ਇਹਨਾਂ ਅਹੀਂ ਦਿਖ ਇਹਨਾਂ ਨੇ ਕਿਹਾ ਡ੍ਰਿੰਕ ਕੀਤੀ ਕੀ ਕੀਤੀ ਐ ਫੜ ਕੋ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਤਾਂ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਆ ਸੀ ਨਾ ਸਾਨੂੰ ਕੋਈ ਦੱਸਦੇ ਐ ਇਹੋ ਕਹਿੰਦੇ ਲਾਸ਼ਾਂ ਚੁੱਕ ਲੈ ਆਈਏ ਗੱਡੀ ਓਵਰ ਸਪੀਡ ਤੇ 에어ਬੈਗ ਤਾਂ ਖੁੱਲੇ ਇੱਕ ਗੱਡੀ ਬਲੈਰੋ ਥੇਮ ਕਰਨ ਤੋਂ ਸੇਕ ਬ੍ਰੰਮ ਤੋਂ ਡੂੜੀ ਕਰਕੇ ਆ ਰਹੀ ਸੀ ਤਿੰਨ ਮੁੰਡੇ ਸੀ ਮੰਨਨਪਿੰਡ ਤੋਂ ਆਰੇ ਮੰਨਨਪਿੰਡ ਤੋਂ ਝਭਾਲ ਕੰਮ ਵਾਸਤੇ ਜਾ ਰਹੇ ਸੀ ਉਹ ਆਇਆ ਲਾਲੂ ਕੋਮਣ ਨੂਰਦੀਨ ਦੇ ਹੋਏ ਵਿਕਰਮਜੀਤ ਦੇ ਸਤਿ ਸ਼੍ਰੀ ਅਕਾਲ ਮਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ ਉਹ ਵੀ ਮੰਨੜਪਿੰਡ ਦਾ ਹੀ ਆ ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜੇ ਆ ਪਿੱਛੋਂ ਇੱਕ ਮੋਟਰਸਾਈਕਲ ਆਇਆ ਉਹਨੇ ਇਹਨਾਂ ਨੂੰ ਕ੍ਰਾਸ ਕਰਦਾ ਬਿਕਰਮਜੀਤ ਉਹਨਾਂ ਨੂੰ ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਇਹ ਇੱਕ ਰੇਸਾ ਲੌਂਡ ਹੈ ਪਿਆ ਜਦੋਂ ਇੱਥੇ ਆਏ ਆ ਉਧਰੋਂ ਗੱਡੀ ਚ ਭੱਲਤ ਆ ਰਹੀ ਸੀ ਤੇ ਰੌਮ ਸੜ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋੜ ਕੇ ਵਜਾ ਤੇ ਫੁੱਟਪਾਥ ਦੇ ਨਾਲ ਵਜਨ ਕਰਕੇ ਨੇ ਮੌਕੇ ਤੇ ਮੌਤ ਕਿਲੇ ਜਣਾਂ ਦੀ ਹੋਈ ਆ ਦੋ ਜਣੇ ਤੇ ਸ਼ਾਨ ਹੋਈ ਕਿਹਨ ਕਿਲੇ ਮੋੜਿਆ ਹਾਂ ਜੀ ਦੋ ਜਣੇ ਵਿਚ ਮਾਰੀ ਮਗਰ ਵਿਕਰਮ ਜੀ ਦੇ ਪੁੱਤਰ ਕਲਦੀਪ ਸਿੰਘ ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀ ਹਨ ਮੰਨਣ ਤੀਜਾ ਬੰਦਾ ਮੌਕੇ ਪਰ ਮੌਤ ਦੂਸਰਾ ਬੰਦਾ ਆ ਰਿਹਾ ਤੀਜਾ ਬੰਦਾ ਬਿਲਕੁਲ ਠੀਕ ਠਾਕ ਉਹ ਤੇ ਪਿੱਛੇ ਆ ਰਿਹਾ